ਗੁੰਡਾਗਰਦੀ ਦਾ ਨੰਗਾ ਨਾਚ। ਤੁਸੀਂ ਸਾਫ਼ ਤਸਵੀਰਾਂ ਵੇਖ ਸਕਦੇ ਹੋ ਕਿ ਲੁਧਿਆਣਾ ਦੇ ਵਿੱਚ ਇੱਕ ਹਿੰਦੂ ਨੇਤਾ ਤੇ ਵੱਡਾ ਹਮਲਾ। ਜਿਵੇਂ ਇਹ ਹਿੰਦੂ ਨੇਤਾ ਆਪਣੇ ਇੱਕ ਪੰਜਾਬ ਪੁਲਿਸ ਦੇ ਬਾਡੀਗਾਰਡ ਨੂੰ ਸਕੂਟਰੀ ਦੇ ਪਿੱਛੇ ਬਿਠਾ ਕੇ ਮਾਰਕੀਟ ਵਿੱਚ ਜਾਂਦਾ ਹੈ, ਤਾਂ ਉਸੇ ਸਮੇਂ ਦੋ ਨਿਹੰਗ ਸਿੰਘ ਬਾਣੇ ਵਿੱਚ ਆਉਂਦੇ ਹਨ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਕਿਰਪਾਨਾਂ ਫੜੀਆਂ ਹੁੰਦੀਆਂ ਨੇ। ਤੇ ਪਹਿਲਾਂ ਇਹ ਸ਼ਿਵ ਸੈਨਾ ਆਗੂ ਸੰਦੀਪ ਥਾਪਰ ਗੋਰਾ, ਜਿਹੜਾ ਕਿ ਮਾਫੀ ਮੰਗਦਾ ਹੈ, ਉਸ ਤੋਂ ਬਾਅਦ ਕਿਰਪਾਨਾਂ ਦੇ ਨਾਲ ਤਾਬੜਤੋੜ ਹਮਲਾ ਕਰ ਦਿੱਤਾ ਜਾਂਦਾ ਸਿਰ ਦੇ ਉੱਤੇ, ਸਿਰ ਵੱਢ ਦਿੱਤਾ ਜਾਂਦਾ ਹੈ, ਖੂਨਮ ਖੂਨ ਹੋ ਜਾਂਦਾ ਹੈ। ਤੁਸੀਂ ਦੱਸ ਸਕਦੇ ਹੋ, ਤਸਵੀਰਾਂ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿਸ ਤਰੀਕੇ ਦੇ ਨਾਲ ਹੋਰ ਨਿਹੰਗ ਜਿਹੜੇ ਖੱਬੇ ਸੱਜੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਖਿੰਡੇ ਹੋਏ ਸੀ, ਉਹ ਪੁਲਿਸ ਵਾਲੇ ਨੂੰ ਕਿਵੇਂ ਘੇਰ ਕੇ ਇੱਕ ਪਾਸੇ ਲੈ ਗਏ ਤੇ ਉਸ ਤੋਂ ਬਾਅਦ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੰਦੀਪ ਥਾਪਰ ਗੋਰਾ ਸਿਵਲ ਹਸਪਤਾਲ ਦੇ ਸੰਵੇਦਨਾ ਟਰਸਟ ਦੇ ਇੱਕ ਸਮਾਗਮ ਵਿੱਚ ਸ਼ਿਰਕਤ ਕਰਨ ਲਈ ਪਹੁੰਚੇ ਸਨ, ਜਿੱਥੇ ਨਿਹੰਗ ਥਾਣੇ ਵਿੱਚ ਆਏ ਨੌਜਵਾਨਾਂ ਨੇ ਉਹਨਾਂ ਤੇ ਕਰ ਦਿੱਤਾ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ। ਪੁਲਿਸ ਬਹਰਹਾਲ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਹੁਣ ਤੱਕ ਦੀ ਸਭ ਤੋਂ ਵੱਡੀ ਖਬਰ, ਲੁਧਿਆਣਾ ਦੇ ਵਿੱਚ ਹਿੰਦੂ ਨੇਤਾ ਉੱਤੇ ਵੱਡਾ ਹਮਲਾ। ਸੰਦੀਪ ਥਾਪਰ ਗੋਰਾ ਤੇ ਨਿਹੰਗਾਂ ਨੇ ਕੀਤੇ ਕਾਤਲਾਨਾ ਵਾਰ ਤੇ ਸਿਰ ਨੂੰ ਵੱਢ ਦਿੱਤਾ ਅਤੇ ਬੜੀ ਗੰਭੀਰ ਸਥਿਤੀ ਵਿੱਚ ਉਸ ਨੂੰ ਸਿੱਟ ਕੇ ਉਸ ਦੀ ਸਕੂਟਰੀ ਲੈ ਕੇ ਫਰਾਰ ਹੋ ਗਏ। ਹਾਲਾਂਕਿ ਸ਼ਿਵ ਸੈਨਾ ਆਗੂ ਦੇ ਨਾਲ ਇੱਕ ਪੁਲਿਸ ਵਾਲਾ ਸਬ ਇੰਸਪੈਕਟਰ ਵੀ ਬੈਠਾ ਸੀ, ਪਰ ਉਹ ਕੁਝ ਨਹੀਂ ਕਰ ਸਕਿਆ। ਉਸ ਨੂੰ ਵੀ ਕੁਝ ਹੋਰ ਆਸੇ-ਪਾਸੇ ਖਿੰਡੇ ਹੋਏ ਇਸ ਵਾਰਦਾਤ ਨੂੰ ਅੰਜਾਮ ਦੇਣ ਲਈ ਨਿਹੰਗ ਸਿੰਘ ਆਏ ਹੋਏ ਸਨ। ਉਹਨਾਂ ਨੇ ਪੁਲਿਸ ਵਾਲੇ ਨੂੰ ਜ਼ਬਰਦਸਤੀ ਇੱਕ ਪਾਸੇ ਡੱਕ ਲਿਆ ਤੇ ਉਸ ਦੇ ਦੇਖਦੇ ਦੇਖਦੇ ਹਜ਼ਾਰਾਂ ਲੋਕੀ ਮਾਰਕੀਟ ਵਿੱਚ ਤਮਾਸ਼ਬੀਨ ਬਣ ਕੇ ਤਮਾਸ਼ਾ ਦੇਖਦੇ ਰਹੇ ਔਰ ਇਸ ਸੰਦੀਪ ਥਾਪਰ ਨੂੰ ਹਮਲਾ ਹੁੰਦਾ ਰਿਹਾ ਕਿਰਪਾਨਾਂ ਦੇ ਨਾਲ। ਲੁਧਿਆਣਾ ਦੇ ਵਿੱਚ ਹਿੰਦੂ ਨੇਤਾ ਉੱਤੇ ਵੱਡਾ ਹਮਲਾ। ਸੰਦੀਪ ਥਾਪਰ ਗੋਰਾ ਤੇ ਨਿਹੰਗ ਥਾਣੇ ਵਿੱਚ ਆਏ ਵਿਅਕਤੀਆਂ ਨੇ ਕੀਤਾ ਹਮਲਾ। ਪੁਲਿਸ ਬਹਰਹਾਲ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਉਧਰੋਂ ਸ਼ਿਵ ਸੈਨਾ ਆਗੂਆਂ ਨੇ ਸੜਕਾਂ ਤੇ ਜਾਮ ਲਗਾ ਦਿੱਤੇ ਤੇ ਇਨਸਾਫ ਦੀ ਮੰਗ ਕੀਤੀ ਹੈ। ਸ਼ਰੇਆਮ ਲੁਧਿਆਣਾ ਦੇ ਵਿੱਚ ਗੁੰਡਾਗਰਦੀ, ਹਿੰਦੂ ਨੇਤਾ ਉੱਤੇ ਕਿਰਪਾਨਾਂ ਦੇ ਨਾਲ ਹਮਲਾ। ਮੁੱਢਲੀ ਜਾਂਚ ਵਿੱਚ ਹਲੇ ਕੋਈ ਵੀ ਗੱਲ ਸਾਹਮਣੇ ਨਹੀਂ ਆਈ ਕਿ ਆਖਰਕਾਰ ਹਿੰਦੂ ਨੇਤਾ ਨੇ ਅਜਿਹਾ ਕੀ ਕੀਤਾ ਸੀ ਕਿ ਜਿਸ ਕਰਕੇ ਇਸ ਨੂੰ ਵੱਢ ਦਿੱਤਾ ਗਿਆ ਲੁਧਿਆਣਾ ਦੇ ਸ਼ਰੇ ਬਾਜ਼ਾਰ ਵਿੱਚ। ਤਸਵੀਰਾਂ ਸਾਫ਼ ਨੇ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਨਿਹੰਗ ਬਾਣੇ ਵਿੱਚ ਆਉਂਦੇ ਨੇ ਵਿਅਕਤੀ ਤੇ ਉਸ ਤੋਂ ਬਾਅਦ ਕਿਰਪਾਨਾਂ, ਨੰਗੀਆਂ ਕਿਰਪਾਨਾਂ ਦੇ ਨਾਲ ਉਸ ਤੇ ਹਮਲਾ ਕਰ ਦਿੰਦੇ ਨੇ। ਖਬਰ ਲੁਧਿਆਣਾ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਅਪਡੇਟ, ਲੁਧਿਆਣਾ ਦੇ ਵਿੱਚ ਹਿੰਦੂ ਨੇਤਾ ਉੱਤੇ ਹਮਲਾ ਤਲਵਾਰਾਂ ਦੇ ਨਾਲ। ਕਿਸ ਤਰੀਕੇ ਨਾਲ ਲਹੂ ਲੁਹਾਨ ਕਰਕੇ ਲੋਕ ਫਰਾਰ ਹੋ ਜਾਂਦੇ ਨੇ, ਚੀਂਗ ਚਿੰਗਾੜਾ ਪੈਂਦਾ, ਪਰ ਕੋਈ ਵੀ ਇਸ ਵਾਰਦਾਤ ਨੂੰ ਛੁਡਾਉਣ ਵਿੱਚ ਸਾਹਮਣੇ ਨਹੀਂ ਆਉਂਦਾ। ਇੱਕ ਗੁਰਸਿੱਖ ਨੌਜਵਾਨ ਨੇ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਵੀ ਡਰਦਾ ਮਾਰਾ ਇੱਕ ਪਾਸੇ ਹਟ ਗਿਆ। ਤਸਵੀਰਾਂ ਸਾਫ਼ ਨੇ, ਲੁਧਿਆਣਾ ਦੇ ਵਿੱਚ ਹਿੰਦੂ ਨੇਤਾ ਉੱਤੇ ਵੱਡਾ ਹਮਲਾ।
ਏਸੀ ਸੈਂਟਰ ਮੁਰਦਾਬਾਦ, ਏਸੀ ਸੈਂਟਰ ਮੁਰਦਾਬਾਦ, ਸੰਦੀਪ ਚਾਹਲ ਧੰਨਵਾਦ, ਏਸੀ ਸੈਂਟਰ ਮੁਰਦਾਬਾਦ।
ਸਾਡੇ ਸ਼ਿਵ ਸੈਨਾ ਪੰਜਾਬ ਦੇ ਟਕਸਾਲੀ ਲੀਡਰ ਨੇ ਸੰਦੀਪ ਥਾਪਰ ਗੋਰਾ ਜੀ, ਉਹ ਅੱਜ ਸਮੇਤ ਟਰਸਟ ਦੇ ਕੋਈ ਫੰਕਸ਼ਨ ਤੇ ਆਏ ਸੀਗੇ। ਕੁਝ ਸ਼ਰਾਰਤੀ ਅਨਸਰਾਂ ਨੇ ਕੇਸਧਾਰੀ ਨੀਲਾ ਬਾਣਾ ਪਾਇਆ ਸੀ, ਕਿਰਪਾਨਾਂ ਮਾਰ ਕੇ ਸਾਡਾ ਭਰਾ ਛਿਲਤਾ, ਕਿਰਪਾਨਾਂ ਸਿਰ ਤੇ, ਬਾਹਾਂ ਵੱਢਤੀਆਂ, ਪੇਟ ਵੱਢਤਾ। ਕੰਡੀਸ਼ਨ ਸੀਰੀਅਸ ਹੈ, ਸਿਰ ਦਾ ਬਲੱਡ ਨਹੀਂ ਰੁਕ ਰਿਹਾ।
ਇਹ ਇਹ ਪੰਜਾਬ ਪੁਲਿਸ ਕਮਿਸ਼ਨਰ ਦੀ ਇਹ ਹਦਾਇਤ ਸਾਰੀ ਕਾਰਵਾਈ ਹੈ।
ਇਹ ਸਾਰਾ ਨਿਕੰਮਾ ਨਕ
ਇਹ ਤਾਂ ਕੁਲਦੀਪ ਸਿੰਘ ਚਾਹਲ ਨੇ ਸਾਡੇ ਕੰਮ ਵਾਪਸ ਕਰਾਏ ਆ ਸਾਡਾ ਬੰਦਾ ਮਰਵਾਉਣ ਵਾਸਤੇ।
ਨਿਕੰਮਾ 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 ਲੁਧਿਆਣਾ ਪੁਲਿਸ ਕਮਿਸ਼ਨਰ, ਜਿਹੜਾ ਆਪਣੀ ਫੀਲਿੰਗ ਡੀਜੀਪੀ ਨਾਲੋਂ ਵੱਧ ਲੈਂਦਾ ਆ, ਜਿਹੜਾ ਸੀਐਮ ਭਗਵੰਤ ਮਾਨ ਕਹਿੰਦਾ ਮੈਂ ਸੀਐਮ ਆ, ਸੀਐਮ ਕੋ ਸੀਐਮ ਨਹੀਂ, ਮੈਂ ਸੀਐਮ ਆ, ਮੈਂ ਲੁਧਿਆਣਾ ਸ਼ਹਿਰ ਦਾ ਬਾਪ ਆ।
ਆ ਹਿੰਦੂਆਂ ਦਾ ਖੂਨ ਆ, ਹਿੰਦੂਆਂ ਦਾ ਖੂਨ ਆ।
ਇਹ ਹਿੰਦੂਆਂ ਦਾ ਖੂਨ ਆ ਲੁਧਿਆਣੇ 'ਚ।
ਇਹ ਸਾਡਾ ਬੰਦਾ ਜਾਣ ਕੇ ਮਰਵਾਇਆ, ਇਹ ਲੁਧਿਆਣਾ ਪੁਲਿਸ ਕਮਿਸ਼ਨਰ ਨੇ ਮਰਵਾਇਆ।
ਇਹ ਰੋਡ ਕਿਹੜਾ? ਇਹ ਰੋਡ ਕਿਹੜਾ?
ਪੁਲਿਸ ਕਮਿਸ਼ਨਰ ਤੁਰੰਤ ਸਸਪੈਂਡ ਕੀਤਾ ਜਾਵੇ, ਏਸੀਪੀ ਸੈਂਟਰਲ ਤੁਰੰਤ ਸਸਪੈਂਡ ਕੀਤੀ ਜਾਵੇ, ਤਾਂ ਹਿੰਦੂ ਸ਼ਾਂਤ ਬੈਠਣਗੇ, ਨਹੀਂ ਤਾਂ ਹਿੰਦੂ ਸ਼ਾਂਤ ਸਾਡਾ ਪੂਰਾ ਪੰਜਾਬ, ਸ਼ਿਵ ਸੈਨਾ ਪੰਜਾਬ ਪੂਰਾ ਲੁਧਿਆਣਾ ਇਕੱਠਾ ਹੋਊਗਾ।
ਅਸੀਂ ਪੂਰਾ ਖਲਾਰਾ ਪਾ ਦਿਆਂਗੇ ਦੱਸਾਂ।
ਭਗਵੰਤ ਮਾਨ ਸੀਐਮ ਦੇ ਉੱਤੇ ਅਸਤੀਫਾ ਦੇਣ ਹੁਣੀ।
ਅਸਤੀਫਾ ਦੇ ਪੁਲਿਸ ਕਮਿਸ਼ਨਰ ਲੁਧਿਆਣਾ।
ਇਹ ਅੱਤਵਾਦੀਆਂ ਦੇ ਟਾਈਮ ਦਾ ਖੂਨ ਚੁਰਾਸੀ ਦੇ ਪੈਂਦਾ
ਇਹ ਪਿੰਡਾਂ ਵਾਲੇ ਕੁੱਤੇ
ਪੰਜਾਹ ਇੱਕ
ਪੈਂਦਾ ਆਉਂਦਾ ਪਿਆ ਖੂਨ।
ਦੀ ਲਾਜ ਆ, ਇਹ ਪਿੰਡਰਾਂ ਵਾਲਿਆਂ
ਘੰਟਾ, ਇੱਕ ਘੰਟਾ, ਇੱਕ ਮਿੰਟ,
ਇਹਦੀ ਭੇਡਾਂ, ਇਹਦੀ ਪੰਜਾਬ 'ਚ ਭੇਡਾਂ ਬੱਕਰੀਆਂ
ਦੀ।
ਇੱਕ ਘੰਟਾ, ਇੱਕ ਘੰਟਾ ਲੁਧਿਆਣਾ ਪੁਲਿਸ ਨਹੀਂ ਆਈ, ਇੱਕ ਘੰਟਾ।
ਮਰ ਦੋ ਜਿੱਥੇ ਮਰਜ਼ੀ ਸਾਨੂੰ ਜਾ ਕੇ ਹੈ।
ਇਹ ਜਿਹੜੀ ਏਸੀਪੀ
ਇਹਦੀ ਪੰਜਾਬ 'ਚ ਭੇਡਾਂ ਬੱਕਰੀਆਂ ਹਿੰਦੂ ਨਹੀਂ ਵੀ ਅਸੀਂ ਹਿੰਦੂ ਭੇਡਾਂ ਬੱਕਰੀਆਂ ਪੰਜਾਬ 'ਚ।
ਇਹ ਸਿ- ਸਿੱਧੇ ਆ ਕੇ ਸਾਡੀ ਛਾਤੀ ਦੇ ਬੱਚੇ ਲੱਗੇ। ਇਹ ਪੰਜਾਬ ਚ ਪਿੱਛੋਂ ਮਾਰ ਕਰਦੇ ਆ, ਪਿੱਛੋਂ ਮਾਰ ਕਰਦੇ ਆ।
ਮੈਂ ਪੁੱਛਣਾ ਚਾਹੁੰਦਾ ਪੰਜਾਬ ਦੀ ਸਰਕਾਰ ਨੂੰ ਵੀ ਅਸੀਂ ਭੇਡਾਂ ਬੱਕਰੀਆਂ।
ਇਹ ਉਹ ਕੋਂਡਲ ਸਾਹਿਬ, ਇੱਕ ਮਿੰਟ, ਇੱਕ ਗੱਲ ਹੋਰ ਸੁਣੋ, ਸੀਰੀਅਸ ਗੱਲ ਸੁਣੋ। ਏਸੀਪੀ ਸੈਂਟਰਲ ਨੇ ਜਿਹੜੇ ਮੈਡਮ ਨੇ, ਉਹ ਆਪਣੀ ਫੀਲਿੰਗ ਹੈ ਤੇ ਲੁਧਿਆਣਾ ਸੀਪੀ ਸਾਹਿਬ ਜਿਹੜੀ ਫੀਲਿੰਗ ਹੈ, ਉਹ ਡੀਜੀਪੀ ਸਾਹਿਬ ਨਾਲੋਂ ਵੱਧ ਲੈਂਦੇ ਆ। ਉਹ ਕਹਿੰਦੇ ਸੀਐਮ ਭਗਵੰਤ ਮਾਨ ਮਾਲਕ ਥੋੜੀ ਹੈ, ਮਾਲਕ ਤਾਂ ਮੈਂ ਆ, ਮੈਂ ਮਾਲਕ ਹਾਂ ਜ਼ਿਲ੍ਹੇ ਦਾ। ਭਗਵੰਤ ਮਾਨ ਕੌਣ ਹੈ, ਡੀਜੀਪੀ ਕੌਣ ਹੈ? ਇਹੋ ਜਿਹੀਆਂ ਸ਼ਬਦਾਵਲੀ ਬੋਲਣ ਵਾਲੇ ਲੁਧਿਆਣਾ ਪੁਲਿਸ ਕਮਿਸ਼ਨਰ ਸਾਹਿਬ, ਇਹ ਨਤੀਜਾ ਤੁਹਾਡੇ ਫੇਕ ਐਨਕਾਊਂਟਰ ਕੀਤੇ ਹੋਏ, ਇਹ ਨਤੀਜਾ ਸਿਰਫ ਝੂਠੀ ਵਾਹ ਵਾਹ ਲੈਣ ਦੇ ਚੱਕਰ 'ਚ, ਇਹ ਨਤੀਜਾ ਹਿੰਦੂਆਂ ਦੇ ਲਈ। ਅੱਜ ਲੁਧਿਆਣਾ ਸ਼ਹਿਰ ਦਾ ਐਡਾ ਵੱਡਾ ਪੰਜ ਕਦਮਾਂ ਦੇ ਚੌਂਕੀ, ਦਸ ਕਦਮਾਂ ਦੇ ਏਸੀਪੀ ਸੈਂਟਰਲ ਦਫ਼ਤਰ,
ਫਿਰ ਵੀ ਪੁਲਿਸ ਘੰਟੇ ਬਾਅਦ ਆਈ।
ਫਿਰ ਘੰਟੇ ਬਾਅਦ ਉਹ ਮੈਂ ਇਹਨਾਂ ਨਾਲੋਂ, ਓਏ ਇਹਨਾਂ ਨਾਲੋਂ, ਇਹਨਾਂ ਨਾਲੋਂ ਓਏ ਸੱਚੋ ਵਧੀਆ ਆ, ਇਹਨਾਂ ਨਾਲੋਂ।
ਨਹੀਂ, ਇਹ ਜੰਗਲ ਆ ਜਾਂ ਜੰਗਲ ਆ ਇਹ।
ਏਸੀਪੀ ਸੈਂਟਰਲ ਹਾਏ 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 ਹਾਏ, ਲੁਧਿਆਣਾ ਪੁਲਿਸ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਗੁੰਡਾਗਰਦੀ ਦਾ ਨੰਗਾ ਨਾਚ, ਤੁਸੀਂ ਸਾਫ਼ ਤਸਵੀਰਾਂ ਵੇਖ ਸਕਦੇ ਹੋ ਕਿ ਲੁਧਿਆਣਾ ਦੇ ਵਿੱਚ ਇੱਕ ਹਿੰਦੂ ਨੇਤਾ ਤੇ ਵੱਡਾ ਹਮਲਾ। ਜਿਵੇਂ ਇਹ ਹਿੰਦੂ ਨੇਤਾ ਆਪਣੇ ਇੱਕ ਪੰਜਾਬ ਪੁਲਿਸ ਦੇ ਬਾਡੀਗਾਰਡ ਨੂੰ ਸਕੂਟਰੀ ਦੇ ਪਿੱਛੇ ਬਿਠਾ ਕੇ ਮਾਰਕੀਟ ਵਿੱਚ ਜਾਂਦਾ ਹੈ, ਤਾਂ ਉਸੇ ਸਮੇਂ ਦੋ ਨਿਹੰਗ ਸਿੰਘ ਬਾਣੇ ਵਿੱਚ ਆਉਂਦੇ ਹਨ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਕਿਰਪਾਨਾਂ ਫੜੀਆਂ ਹੁੰਦੀਆਂ ਨੇ ਤੇ ਪਹਿਲਾਂ ਇਹ ਸ਼ਿਵ ਸੈਨਾ ਆਗੂ ਸੰਦੀਪ ਥਾਪਰ ਗੋਰਾ ਜਿਹੜਾ ਕਿ ਮਾਫੀ ਮੰਗਦਾ ਹੈ, ਉਸ ਤੋਂ ਬਾਅਦ ਕਿਰਪਾਨਾਂ ਦੇ ਨਾਲ ਤਾਬੜਤੋੜ ਹਮਲਾ ਕਰ ਦਿੱਤਾ ਜਾਂਦਾ ਸਿਰ ਦੇ ਉੱਤੇ, ਸਿਰ ਵੱਢ ਦਿੱਤਾ ਜਾਂਦਾ ਹੈ, ਖੂਨਮ ਖੂਨ ਹੋ ਜਾਂਦਾ ਹੈ। ਤੁਸੀਂ ਦੱਸ ਸਕਦੇ ਹੋ ਤਸਵੀਰਾਂ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿਸ ਤਰੀਕੇ ਦੇ ਨਾਲ ਹੋਰ ਨਿਹੰਗ ਜਿਹੜੇ ਖੱਬੇ ਸੱਜੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਖਿੰਡੇ ਹੋਏ ਸੀ, ਉਹ ਪੁਲਿਸ ਵਾਲਿਆਂ ਨੂੰ ਕਿਵੇਂ ਘੇਰ ਕੇ ਇੱਕ ਪਾਸੇ ਲੈ ਗਏ ਤੇ ਉਸ ਤੋਂ ਬਾਅਦ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਸੰਦੀਪ ਥਾਪਰ ਗੋਰਾ ਸਿਵਲ ਹਸਪਤਾਲ ਦੇ ਸੰਵੇਦਨਾ ਟਰਸਟ ਦੇ ਇੱਕ ਸਮਾਗਮ ਵਿੱਚ ਸ਼ਿਰਕਤ ਕਰਨ ਲਈ ਪਹੁੰਚੇ ਸਨ, ਜਿੱਥੇ ਨਿਹੰਗ ਥਾਣੇ ਵਿੱਚ ਆਏ ਨੌਜਵਾਨਾਂ ਨੇ ਉਹਨਾਂ ਤੇ ਕਰ ਦਿੱਤਾ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ। ਪੁਲਿਸ ਬਹਰਹਾਲ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਹੁਣ ਤੱਕ ਦੀ ਸਭ ਤੋਂ ਵੱਡੀ ਖਬਰ, ਲੁਧਿਆਣਾ ਦੇ ਵਿੱਚ ਹਿੰਦੂ ਨੇਤਾ ਉੱਤੇ ਵੱਡਾ ਹਮਲਾ। ਸੰਦੀਪ ਥਾਪਰ ਗੋਰਾ ਤੇ ਨਿਹੰਗਾਂ ਨੇ ਕੀਤੇ ਕਾਤਲਾਨਾ ਵਾਰ ਤੇ ਸਿਰ ਨੂੰ ਵੱਢ ਦਿੱਤਾ ਅਤੇ ਬੜੀ ਗੰਭੀਰ ਸਥਿਤੀ ਵਿੱਚ ਉਸ ਨੂੰ ਸਿੱਟ ਕੇ ਉਸ ਦੀ ਸਕੂਟਰੀ ਲੈ ਕੇ ਫਰਾਰ ਹੋ ਗਏ। ਹਾਲਾਂਕਿ SHIV SENA ਆਗੂ ਦੇ ਨਾਲ ਇੱਕ ਪੁਲਿਸ ਵਾਲਾ ਸਬ ਇੰਸਪੈਕਟਰ ਵੀ ਬੈਠਾ ਸੀ, ਪਰ ਉਹ ਕੁਝ ਨਹੀਂ ਕਰ ਸਕਿਆ। ਉਸ ਨੂੰ ਵੀ ਕੁਝ ਹੋਰ ਆਸੇ-ਪਾਸੇ ਖਿੰਡੇ ਹੋਏ ਇਸ ਵਾਰਦਾਤ ਨੂੰ ਅੰਜਾਮ ਦੇਣ ਲਈ ਨਿਹੰਗ ਸਿੰਘ ਆਏ ਹੋਏ ਸਨ। ਉਹਨਾਂ ਨੇ ਪੁਲਿਸ ਵਾਲੇ ਨੂੰ ਜ਼ਬਰਦਸਤੀ ਇੱਕ ਪਾਸੇ ਡੱਕ ਲਿਆ ਤੇ ਉਸ ਦੇ ਦੇਖਦੇ ਦੇਖਦੇ ਹਜ਼ਾਰਾਂ ਲੋਕੀ ਮਾਰਕੀਟ ਵਿੱਚ ਤਮਾਸ਼ਬੀਨ ਬਣ ਕੇ ਤਮਾਸ਼ਾ ਦੇਖਦੇ ਰਹੇ ਔਰ ਇਸ ਸੰਦੀਪ ਥਾਪਰ ਨੂੰ ਹਮਲਾ ਹੁੰਦਾ ਰਿਹਾ ਕਿਰਪਾਨਾਂ ਦੇ ਨਾਲ। ਲੁਧਿਆਣਾ ਦੇ ਵਿੱਚ ਹਿੰਦੂ ਨੇਤਾ ਉੱਤੇ ਵੱਡਾ ਹਮਲਾ, ਸੰਦੀਪ ਥਾਪਰ ਗੋਰਾ ਤੇ ਨਿਹੰਗ ਥਾਣੇ ਵਿੱਚ ਆਏ ਵਿਅਕਤੀਆਂ ਨੇ ਕੀਤਾ ਹਮਲਾ। ਪੁਲਿਸ ਬਹਰਹਾਲ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਉਧਰੋਂ SHIV SENA ਆਗੂਆਂ ਨੇ ਸੜਕਾਂ ਤੇ ਜਾਮ ਲਗਾ ਦਿੱਤੇ ਤੇ ਇਨਸਾਫ ਦੀ ਮੰਗ ਕੀਤੀ ਹੈ। ਸ਼ਰੇਆਮ ਲੁਧਿਆਣਾ ਦੇ ਵਿੱਚ ਗੁੰਡਾਗਰਦੀ, ਹਿੰਦੂ ਨੇਤਾ ਉੱਤੇ ਕਿਰਪਾਨਾਂ ਦੇ ਨਾਲ ਹਮਲਾ। ਮੁੱਢਲੀ ਜਾਂਚ ਵਿੱਚ ਹਲੇ ਕੋਈ ਵੀ ਗੱਲ ਸਾਹਮਣੇ ਨਹੀਂ ਆਈ ਕਿ ਆਖਰਕਾਰ ਹਿੰਦੂ ਨੇਤਾ ਨੇ ਅਜਿਹਾ ਕੀ ਕੀਤਾ ਸੀ ਕਿ ਜਿਸ ਕਰਕੇ ਇਸ ਨੂੰ ਵੱਢ ਦਿੱਤਾ ਗਿਆ ਲੁਧਿਆਣਾ ਦੇ ਸ਼ਰੇ ਬਾਜ਼ਾਰ ਵਿੱਚ। ਤਸਵੀਰਾਂ ਸਾਫ਼ ਨੇ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਨਿਹੰਗ ਬਾਣੇ ਵਿੱਚ ਆਉਂਦੇ ਨੇ ਵਿਅਕਤੀ ਤੇ ਉਸ ਤੋਂ ਬਾਅਦ ਕਿਰਪਾਨਾਂ, ਨੰਗੀਆਂ ਕਿਰਪਾਨਾਂ ਦੇ ਨਾਲ ਉਸ ਤੇ ਹਮਲਾ ਕਰ ਦਿੰਦੇ ਨੇ। ਖਬਰ ਲੁਧਿਆਣਾ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਅਪਡੇਟ, ਲੁਧਿਆਣਾ ਦੇ ਵਿੱਚ ਹਿੰਦੂ ਨੇਤਾ ਉੱਤੇ ਹਮਲਾ ਤਲਵਾਰਾਂ ਦੇ ਨਾਲ, ਕਿਸ ਤਰੀਕੇ ਨਾਲ ਲਹੂ ਲੁਹਾਨ ਕਰਕੇ ਲੋਕ ਫਰਾਰ ਹੋ ਜਾਂਦੇ ਨੇ, ਚੀਂਗ ਚਿੰਗਾੜਾ ਪੈਂਦਾ, ਪਰ ਕੋਈ ਵੀ ਇਸ ਵਾਰਦਾਤ ਨੂੰ ਛੁਡਾਉਣ ਵਿੱਚ ਸਾਹਮਣੇ ਨਹੀਂ ਆਉਂਦਾ। ਇੱਕ ਗੁਰਸਿੱਖ ਨੌਜਵਾਨ ਨੇ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਵੀ ਡਰਦਾ ਮਾਰਾ ਇੱਕ ਪਾਸੇ ਹਟ ਗਿਆ। ਤਸਵੀਰਾਂ ਸਾਫ਼ ਨੇ, ਲੁਧਿਆਣਾ ਦੇ ਵਿੱਚ ਹਿੰਦੂ ਨੇਤਾ ਉੱਤੇ ਵੱਡਾ ਹਮਲਾ।